ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਕੁਝ ਬੱਚੇ ਵਾਲੀਆਂ ਤੇ ਕੁਝ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੇ ਦੋ ਕਿਲੋਮੀਟਰ ਰਹੀ ਆ, ਚਾਰ ਬਿਆ ਸੱਤ, ਠੇਕੇ ਲਾਗੋਂ ਸਰਕਾਰੀ ਸਕੂਲ ਲਾਗੇ ਦੋ ਨੰਬਰ, ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੇ ਭਾਈ, ਸੌਰੀ।
ਠੀਕ ਹੈ ਜੀ।
ਹਾਂਜੀ, ਸਰਕਾਰੀ ਸਕੂਲ ਤੋਂ ਲਾਗੇ ਠੇਕੇ ਲਾਗੇ ਦੋ ਨੰਬਰ ਗਲੀ ਜੀ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਵੀਰ ਜੀ, ਇਹ ਤੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਇੱਥੇ ਬੜੀ ਫੁਲਕਾਰੀ ਪਾਈ ਜੀ।
ਇਹ ਭਾਜੀ ਸ਼ੌਂਕਾਂ ਦੇ ਮੁੱਲ ਕੋਈ ਨਹੀਂ, ਕਿਸੇ ਵੀਰ ਨੇ ਸੱਚ ਨਹੀਂ ਮੰਨਣਾ। ਚੌਵੀਆਂ ਮਹੀਨੇ ਦੀ ਵੱਛੀ ਸੂਪੀ ਹੈ, ਪੰਦਰਾਂ ਮਹੀਨਿਆਂ ਦਾ ਟੀਕਾ ਲੱਗਾ, ਮੂੰਹੋਂ ਪਿਓਰ ਖੀਰੀ ਜਿਹਨੂੰ ਕਹਿ ਦਈਦਾ ਖੀਰੀ, ਇੱਕ ਦੰਦ ਹੀ ਦੁੱਧ ਦਾ ਵੀ ਟੁੱਟਾ।
ਅੱਛਾ।
ਖੀਰੀ ਹੋਵੇ ਤੇ ਕੋਈ ਵੱਛੀ ਲੈ ਜੇ, ਨਾ ਹੋਵੇ ਤੇ ਇੱਥੇ ਰਹਿਣ ਦੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਦਸਵਾਂ ਦਿਨ ਆ ਸੂਈ ਨੂੰ ਵੀ ਭਾਜੀ, ਨਾੜੂ ਤੇ ਵੱਛੀ ਮਗਰ ਆ।
ਅੱਛਾ।
ਹਾਂਜੀ।
ਦੁੱਧ ਕਿੰਨਾ ਤਿਆਰ ਕਰ ਗਈ ਜੀ?
ਭਾਜੀ ਦੁੱਧ ਹੋਊਗਾ ਦਸ ਕਿਲੋ, ਨੌ ਕਿਲੋ ਦੀ ਗਰੰਟੀ ਦੇਵਾਂਗੇ ਹਰਪੀ ਭਾਜੀ। ਹਜੇ ਚੱਲਣ ਡਈ ਵਰਬਲ ਦੁੱਧ ਤੋਂ।
ਅੱਛਾ।
ਪਹਿਲੀ ਹਰਪੀ ਭਾਜੀ ਗੱਲ ਦੱਸ ਕੇ ਦੇਣੀ, ਵੱਛੀ ਨੇ ਬੱਚਾ ਨਹੀਂ ਲਿਆ ਪਹਿਲੇ ਦਿਨ ਤੋਂ, ਨਾ ਥੱਲੇ ਨਹੀਂ ਛੱਡਿਆ ਘਰ ਵਾਲਿਆਂ। ਠੀਕ ਹੈ, ਵੱਖਰੀ ਸੂਈ ਆ ਰਾਤ ਆਪੇ ਹੀ।
ਅੱਛਾ। ਠੀਕ ਆ।
ਹਾਂਜੀ, ਪਹਾੜਾ ਪਾ ਕੇ ਰੱਸੀ ਪਾ ਕੇ ਚੋ ਲਈਦੀ ਆ।
ਮਤਲਬ ਬੱਚਾ ਨਹੀਂ ਥੱਲੇ ਲੈਂਦੇ?
ਨਹੀਂ ਬੱਚਾ ਭਾਜੀ ਛੱਡੀਦਾ, ਕਿਉਂ ਆਪਾਂ ਝੂਠ ਨਹੀਂ ਬੋਲਣਾ ਭਾਜੀ, ਦੱਸ ਕੇ ਦੇਣੀ, ਮੁੜ ਕੇ ਕੋਈ ਵੀਰ ਭਰਾ ਕਹੂ ਦੱਸਿਆ ਨਹੀਂ। ਜਿਹਨੂੰ ਪਰਖ ਹੋਈ ਉਹਨੇ ਮਿੰਟ 'ਚ ਮੰਗ ਲੈਣੀ, ਉਮਰ ਵਿਕਣੀ ਭਾਜੀ ਵੱਛੀ ਦੀ।
ਠੀਕ ਆ।
ਹਾਂਜੀ।
ਖੋਲੋ ਹਾਂ ਫਿਰ, ਦੰਦ ਵਿਖਾ ਦਈਏ ਨਾਲੇ ਇਹਦੇ ਆਪਾਂ।
ਇਹ ਭਾਜੀ ਗੱਲਾਂ ਨਾਲ ਕਹਿ ਨਹੀਂ ਦਈਦਾ ਹਰਪੀ ਭਾਜੀ। ਆ ਵੇਖਿਓ ਇੱਧਰ, ਜਿਹਨੂੰ ਖੀਰੀ ਕਹਿੰਦੇ ਆ, ਕੋਈ ਵੀਰ ਭਰਾ ਖੀਰੀ ਹੋਵੇ ਤਾਂ ਵੱਛੀ ਖੜੇ, ਨਹੀਂ ਤੇ ਨਾ ਖੜੇ।
ਹਾਂ, ਆਹ ਦੇਖ ਸਕਦੇ, ਪਿਓਰ ਖੀਰੀ ਆ ਜਿਹੜੀ।
ਦੁੱਧ ਦੀਆਂ ਹੀ ਦੰਦੀਆਂ।
ਠੀਕ ਆ।
ਹਾਂਜੀ।
ਚਲੋ ਫਿਰ ਤੋਰ ਦੋ ਇਹਨੂੰ।
ਇਹ ਥਣ ਵੇਖੋ ਹਰਪੀ ਭਾਜੀ, ਕਿਤੇ ਅੰਤ ਹੀ ਕੋਈ ਨਹੀਂ। ਕਾਹਲੀ ਪੈਂਦੀ ਹੈ ਭਾਜੀ, ਬਾਹਰ ਨੂੰ ਭੱਜ ਕੇ ਜਾਂਦੀ ਆ।
ਹਾਂ, ਦੇਖ ਸਕਦੇ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਲੈ ਜਾਓ ਵੀਰ ਜੀ ਉਧਰ ਨਾ ਕਰੀ। ਰਾਜੀ ਰੂਜੀ ਵੀ ਪੂਰੀ ਯਾਤਰਾ।
ਚੰਗੀ ਸਾਂਭੀ ਆ ਵੀਰ ਜੀ, ਸ਼ੌਂਕ ਦਾ ਮੁੱਲ ਕੋਈ ਨਹੀਂ। ਸੇਵਾ ਵਾਲੇ ਬੰਦੇ ਵੀਰ ਭਰਾ ਤਾਂ ਦੀਆਂ ਗੱਲਾਂ ਭਾਜੀ। ਵੀਰ ਬਾਹਰ ਚਲੇਗਾ ਜਿਹਦੇ ਕੋਲ ਲਈ ਆ।
ਲੈ।
ਠੰਡੀ ਠੁੰਡੀ ਬੜੀ ਆ ਵੀ ਭਾਜੀ ਵੱਛੀ, ਥਣ ਇਧਰੋਂ ਖਾ ਲਓ ਵੀ ਭਾਜੀ, ਗੇਠ ਗੇਠ ਤੇ ਥਣ ਲੱਗਾ ਭਾਜੀ, ਪਹਿਲਾਂ ਵੱਛੀ ਨੂੰ ਏਡਾ ਥਣ ਨਹੀਂ ਹੁੰਦਾ।
ਆਹ ਦੇਖ ਸਕਦੇ ਥਣ ਵੀ ਚੰਗਾ, ਬਾਕੀ ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ ਆ। ਚਲੋ ਲੈ ਜਾਓ।
ਅਰੇ ਪੁੱਤ ਆ ਜਾ।
ਭਾਈ ਚੌਵੀਆਂ ਮਹੀਨਿਆਂ ਦੀ ਖੀਰੀ ਆ।
ਤੇ ਇੱਕ ਵਾਰੀ ਫੁਲਕਾਰੀ ਲਾ ਕੇ ਵਿਖਾ ਦਈਏ।
ਆ ਵੇਖੋ ਵੀਰ ਜੀ, ਚਮਕ ਵੇਖੋ ਹਰਪੀ ਭਾਜੀ ਵੱਛੀ ਦੀ ਕੀ ਆ।
ਹਾਂ, ਦੇਖ ਸਕਦੇ ਪੂਰੀ ਰਾਜੀ ਆ ਜਿਹੜੀ। ਕਿੰਨਾ ਇਹਦਾ ਫਿਰ ਮੁੱਲ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ,
ਜਾਇਜ਼ ਜਿਹਾ ਕਰੀਏ।
ਕਰ ਲਈਏ ਪੰਜਾਹ ਫਿਰ।
ਨਹੀਂ, ਫਿਰ ਜਾਇਜ਼ ਨਹੀਂ ਜੇ ਪੰਜਾਹ ਦੇ।
ਹਾਂਜੀ, ਤੁਸੀਂ ਦੱਸ ਦਿਓ ਵੱਡੇ ਭਾਜੀ।
ਆਪ ਹੀ ਕਰੋ ਫਿਰ ਜਿੰਨਾ ਕੁ ਕਰਨਾ।
ਮੁੱਲ ਹਰਪੀ ਭਾਜੀ ਬਤਾਲੀ, ਜੋ ਮਾਨਤਾਨ ਕਰਾਉਣਾ ਕਰਾ, ਜਿੰਨਾ ਕਹਿ ਦੋਗੇ ਵੱਡੇ ਭਾਜੀ।
ਕਿੰਨਾ ਕਰੋਗੇ? ਚਾਲੀ ਦੀ ਦੇ ਦਈਏ?
ਹਾਂਜੀ, ਵੇਖ ਲਓ, ਮੈਂ ਨਾ ਹੋਰ ਕੱਢ ਦੀ ਕਸਰ।
ਚਾਲੀ ਦੀ। ਕਿੰਨੀ?
ਅਠੱਤੀ ਹਜ਼ਾਰ ਦੀ ਵੱਛੀ, ਅਠੱਤੀ ਹਜ਼ਾਰ ਦੀ ਹਰਪੀ ਭਾਜੀ ਵੱਛੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਕੋਈ ਵੀਰ ਭਰਾ ਵੱਛੀ ਲੈ ਜਾਊਗਾ, ਯਾਦ ਕਰੂਗਾ।
ਅੱਛਾ, ਠੀਕ ਹੈ।
ਹਾਂਜੀ ਭਾਜੀ, ਇਹ ਆ ਵੀ ਗਾਂ ਚਾਰ ਸੂਏ ਪੀਣ ਵਾਲੀ ਆ।
ਬਾਕੀ ਇਹ ਹੈ ਕਿ ਕੋਈ ਫੋਨ ਲਾਵੇ, ਮਾਨਤਾਨ ਖੁੱਲ੍ਹਾ ਹੋ ਜਾਊ।
ਫੋਨ ਲਾਵੇ, ਮਾਨਤਾਨ ਖੁੱਲਾ ਕਰਾਂਗੇ ਵੀਰ ਜੀ। ਆਪਾਂ ਹੱਥ ਜੋੜ ਕੇ ਬੇਨਤੀ ਪਹਿਲਾਂ ਦੱਸਤੀ ਵੀ ਬੱਚੇ ਨੂੰ ਬਾਟੇ 'ਚ ਦੁੱਧ ਪਾਈਦਾ ਯਾਰ ਵੀ ਭਾਜੀ, ਕੋਈ ਵੀਰ ਭਰਾ ਮੁੜ ਕੇ ਨਾ ਕਹੇ ਵੀ ਦੱਸਿਆ ਨਹੀਂ ਆ।
ਠੀਕ ਹੈ। ਅੱਛਾ, ਤੇ ਆਹ ਵੱਛੀ ਜੇ ਇਹਦੀ ਉੱਤੇ।
ਇਹ ਵੱਛੀ ਯਾਰ ਵੀ ਭਾਜੀ, ਥਾਲ ਵੀ ਦਿੰਦੇ ਇਹਨਾਂ ਕੋਈ ਕਹੇ ਵੀਰ। ਉੱਠੋ, ਆ ਵੇਖ ਲਓ ਨਾੜੂ ਦੇ ਨਾਲ ਅਜੇ।
ਠੀਕ ਆ, ਠੀਕ ਹੈ, ਤੇ ਦੁੱਧ ਵੱਧ ਵੀ ਸਕਦੀ ਆ।
ਹਾਂਜੀ, ਬਾਅਦ ਨੇ ਵੀਰ ਜੀ ਵੱਛੀ ਤੋਂ ਤੇਰਾਂ ਚੌਦਾਂ ਵੀ ਭਾਜੀ ਕਿਲੋ ਇਹਨੂੰ ਕੀ ਕਹਿੰਦਾ ਵਾ, ਹਜੇ ਤੇ ਨੌਵਾਂ ਦਸਵਾਂ ਦਿਨ ਸੂਈ ਦਾ ਵੀ।
ਠੀਕ ਆ।
ਥਣ ਵੇਖੋ, ਇਧਰੋਂ ਥਣ ਖੜਾ ਵੀ ਭਾਜੀ।
ਹਾਂ, ਦੇਖ ਸਕਦੇ ਜੀ। ਠੀਕ ਆ। ਤੇ ਚਲੋ ਹੁਣ ਜਿਹੜੀਆਂ ਹੁਣ ਆਪਣੇ ਕੋਲ ਆ ਦੂਸਰੇ ਨੰਬਰ ਤੇ ਜਰਸੀ ਆ, ਉੱਚੇ ਬੱਚੇ ਵਾਲੀ ਆ ਥੋੜੀ।
ਹਾਂਜੀ ਹਾਂਜੀ, ਇਹ ਉੱਚੇ ਬੱਚੇ ਦੀ ਭਾਜੀ ਨੂੰ ਕੋਈ ਵੀ ਡੇਢ ਮਹੀਨਾ ਲਾ ਲੇ, ਦੋ ਲਾ ਲੇ, ਸਾਹਮਣੇ ਬੱਚਾ ਰੁਪਈ ਭਾਜੀ।
ਆਹ ਬੱਚਾ ਜੇ, ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਚਿਰ ਦਾ ਵਾ।
ਹਾਂਜੀ,
ਤੇ ਕਿੰਨਾ ਜਿਹਦੇ ਕੋਲ ਦੁੱਧ?
ਦੇਖੋ ਭਾਜੀ, ਦੁੱਧ ਹਰਪੀ ਭਾਜੀ ਦਸ ਕਿਲੋ ਹੋਊਗਾ, ਗਰੰਟੀ ਨੌ ਕਿਲੋ ਦਵਾਂਗੇ।
ਤੋਰੋ ਫਿਰ ਇਹਨੂੰ ਵੀ।
ਹਾਂਜੀ,
ਆਹ ਦੇਖ ਸਕਦੇ ਥਣ ਦੇ ਲਾਗੇ ਦਾ।
ਚਵਾਈ ਭਾਜੀ ਇੱਕ ਨੰਬਰ, ਛੇ ਜ਼ੀਰੋ ਫੈਟ ਆਉਂਦੀ ਜੀ।
ਠੀਕ ਆ,
ਹਾਂਜੀ, ਹੈਗੀ ਪੰਜਾਬ ਵਾਲੀ ਜਰਸੀ ਹਰਪੀ ਭਾਜੀ, ਆ ਵੇਖ ਲਓ।
ਲੈ ਜਾ ਤੋਰ ਦੋ।
ਘੁੰਮੋ ਤੇ ਠੰਡੀ ਠੰਡੀ ਬੜੀ ਹਰਪੀ ਭਾਜੀ, ਉਦਾਂ ਡਰਦੀ ਆ। ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ। ਚਵਾ ਪਸਮਾ ਇੱਕ ਨੰਬਰ ਹੋਊਗਾ, ਗਾੜ ਨਾਲ ਗਾੜ ਬਰਾਬਰ ਹੋਊਗੀ, ਛਾੜ ਨਾਲ ਪਛਾੜ ਹੋਊਗੀ।
ਚਲੋ ਅੱਜ ਲੈ ਆ।
ਆ ਜਾ, ਪਾਣੀ ਨਹੀਂ ਆਉਣਾ।
ਬਾਕੀ ਦੁੱਧ ਤੁਸੀਂ ਆਪ ਚਵਾਈ ਕਰਕੇ ਖੜਨਾ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਆਪਣੇ ਦੋ ਟਾਈਮ ਚਵਾਈ ਕਰਕੇ ਖੜੋ, ਜਿਹੜਾ ਕੋਈ ਵੀ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ। ਆਪਣੀ ਸਮਝਣਾ ਨਿਰਪੱਖ ਕਰਕੇ ਪਸ਼ੂ ਲਿਆ ਕਰੋ। ਤੇ ਇਹਦਾ ਕਿੰਨਾ ਵੀਰ ਜੀ ਮੁੱਲ ਫਿਰ?
ਮੁੱਲ ਜਾਇਜ਼ ਹਰਪੀ ਭਾਜੀ ਪੈਂਤੀ ਹਜ਼ਾਰ ਰੁਪਏ, ਜਿੰਨਾ ਮਾਨ ਕਰਾਉਣਾ ਕਰਾ ਲਓ,
ਕਿੰਨਾ ਕੁ? ਪੈਂਤੀ ਚੋਂ ਕਿੰਨਾ ਕਰੋਗੇ ਮਾਨ?
ਜਿੰਨਾ ਕਹਿ ਦੋਗੇ ਤੁਸੀਂ।
ਬੱਤੀ ਦੀ ਦੇ ਦਈਏ?
ਹਾਂਜੀ, ਤੀਹ ਦੀ ਦੇ ਦਾਂਗੇ ਹਰਪੀ ਭਾਜੀ, ਕੋਈ ਗੱਲ ਨਹੀਂ, ਤੀਹ ਦੀ ਦੇ ਦਾਂਗੇ।
ਬੱਤੀ ਦੀ। ਅੱਛਾ,
ਕੋਈ ਜੋੜਾ ਵੀਰ ਭਰਾ ਇਕੱਠਾ ਲਊਗਾ, ਹੋਰ ਮਾਨਤਾਨ ਖੁੱਲਾ ਕਰਾਂਗੇ, ਖੁੱਲਾ ਕਰਾਂਗੇ ਹਰਪੀ ਭਾਜੀ ਮਾਨਤਾਨ।
ਖੁੱਲਾ ਕਰ ਦੋਗੇ ਕਿ? ਤੇ ਆ ਗਈ ਆਪਣੇ ਕੋਲ।
ਇਹ ਵੀਰ ਜੀ ਮਗਰਲੇ ਥਣ ਦੀ ਤੇਲਿਆ ਵੈੜ।
ਅੱਛਾ, ਇਹ ਤੇ ਲੜੀ ਆ।
ਹਾਂਜੀ ਹਰਪੀ ਭਾਜੀ, ਇਹ ਤੇ ਜਿਹੜਾ ਹਰਪੀ ਭਾਜੀ ਆ ਮਗਰਲੇ ਥਣ ਦੀ।
ਠੀਕ ਆ।
ਹਾਂਜੀ, ਫਿਰ ਘਰ ਵੀ ਭਾਈ ਦੁੱਧ ਨੌ ਕਿਲੋ ਦਾ, ਗਰੰਟੀ ਅੱਠ ਕਿਲੋ ਦਵਾਂਗੇ।
ਤੇ ਕਿੰਨਾ ਇਹਦੇ ਕੋਲ ਦੁੱਧ?
ਇਹਨੂੰ ਸੂਈ ਨੂੰ ਸਾਰੇ ਵੀਹ ਬਾਈ ਦਿਨ ਹੋ ਗਏ, ਬੱਚਾ ਮਰ ਗਿਆ ਵਾ, ਬੱਚਾ ਨਹੀਂ ਹਰਪੀ ਭਾਜੀ ਹੈਗਾ।
ਬੱਚਾ ਨਹੀਂ ਹੈਗਾ ਇਹਦਾ। ਤੋਰੋ ਫਿਰ ਇਹਨਾਂ ਵੀ।
ਹਾਂਜੀ, ਉਹ ਲੱਖਾਂ ਲੁੱਖਾਂ ਮੈਂ ਹੀ ਕੱਢੀਆਂ ਇਹਨਾਂ ਦੀਆਂ ਹਰਪੀ ਭਾਜੀ।
ਠੀਕ ਆ।
ਹਾਂਜੀ, ਆ ਜਾ ਪੁੱਤ ਓਏ।
ਹੈਗੀ ਇਹ ਵੀ ਜਰਸੀ ਜੀ ਆ।
ਜਰਸੀ ਕ੍ਰੋਸ ਆ ਹਰਪੀ ਭਾਜੀ, ਚਵਾਈ ਬੜੀ ਲੱਗੀ ਆ ਫਿਰ।
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ ਤੇ ਹੈਗੀ ਤੇ ਲੜਿਆ। ਲੈ ਆ। ਬਾਕੀ ਮਾਨ ਤਾਨ ਸਾਰੀਆਂ ਚੋਂ ਖੁੱਲਾ ਹੀ ਹੁੰਦਾ ਵਾ।
ਖੁੱਲੇ ਖੁੱਲੇ ਕਰਾਂਗੇ ਹਰਪੀ ਭਾਜੀ, ਖੁੱਲੇ। ਸਹੁੰ ਨਹੀਂ ਆਪਾਂ ਖਾਦੀ, ਉਧਰ ਵੀ ਆਪਾਂ ਵੀਡੀਓ ਪਾਈ, ਖੁੱਲੇ ਵੀਰ ਭਰਾਵਾਂ ਦੇ ਮਾਣ ਕੀਤੇ ਆ।
ਕੋ ਕੋ ਫੋਨ ਲਾਵੇ ਇੱਕ ਵਾਰੀ ਬਸ, ਜੇ ਕਿਸੇ ਨੂੰ ਕੋਈ ਪਸੰਦ ਹੁੰਦੀ ਆ, ਆਪਣੀ ਮਰਜ਼ੀ ਨਾਲ ਕੋਈ ਮੁੱਲ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਂਦਾ। ਲੈ ਆਵੇ ਜੀ।
ਦੋਨਾਂ ਉਧਰ ਹਰਪੀ ਭਾਜੀ ਕਈ ਵੀਰ ਗੁੱਸੇ ਹੋ ਗਏ ਆ, ਆਂਦੇ ਜਰਸੀ ਵੱਛੀ ਤੂੰ ਝਾਟੀ ਵੇਚਤੀ।
ਕਿਆ?
ਉਹ ਵੀਰ ਨੇ ਮਿੰਟ ਹੀ ਦੋ ਲਾਏ, ਉਸੇ ਵੇਲੇ ਪੈਸੇ ਪਾਤੇ ਅਕਾਊਂਟ 'ਚ।
ਠੀਕ ਹੈ ਜੀ,
ਹਾਂਜੀ, ਮਾਲ ਸਾਰਾ ਸੁਥਰਾ ਹਰਪੀ ਭਾਜੀ, ਮਾਲ ਸਾਫ ਰਹਿੰਦਾ, ਸਾਫ ਵੇਚੀਦਾ ਵਾ।
ਠੀਕ ਆ।
ਹਾਂਜੀ, ਆਪਣੇ ਭਾਜੀ ਜਾਇਜ਼ ਹੁੰਦੇ ਭਾਅ ਬਿਲਕੁਲ ਛੋਟੇ ਛੋਟੇ।
ਆ ਥਣ ਇਹਦੇ ਦੇਖ ਸਕਦੇ ਲਾਗੇ ਤਾਂ ਆ ਮਗਰ ਦੇ ਥਾਂ ਦੀ ਲੜਿਆ, ਬਾਕੀ ਤਿੰਨੇ ਥਣ ਇੱਕੋ ਜਿਹੇ ਸਾਈਜ਼ ਦੇ ਆ।
ਚਵਾਈ ਭਾਜੀ ਇੱਕ ਦੀ ਮੋਟਰ ਆਊਗੀ, ਛੇ ਕਰ ਦੂਗੀ, ਥੱਲੇ ਮੈਟਰ ਵੀ ਭਾਵੇਂ ਕਰ ਦੇ।
ਤੇ ਠੀਕ ਆ।
ਹਾਂਜੀ, ਮੁੱਲ ਭਾਜੀ ਜੇ ਹੁੰਦਾ ਬੱਚਾ ਫਿਰ ਤੇ ਵੱਛੀ ਪੈਂਤੀ ਹਜ਼ਾਰ ਦੀ, ਹੁਣ ਮਿਲ ਵੀਹ ਹਜ਼ਾਰ ਰੁਪਇਆ, ਜੋ ਮਾਨਤਾਨ ਕਰਾਉਣਾ ਕਰਾ ਲਓ,
ਤੇ ਮੁੱਲ ਫਿਰ ਇਹਦਾ? ਹਾਂਜੀ। ਅੱਛਾ, ਵੀਹ ਹਜ਼ਾਰ ਚ ਮਾਨ ਕਰਨਾ ਵਾ।
ਜਿੰਨਾ ਕਰਾਉਣਾ ਕਰਾ ਲਓ।
ਦੋ ਹਜ਼ਾਰ ਕਰ ਦਈਏ?
ਹਾਂਜੀ, ਸਤਾਰਾਂ ਹਜ਼ਾਰ ਦੀ ਦੇ, ਸਤਾਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਦੋ ਹਜ਼ਾਰ। ਅੱਛਾ, ਸਤਾਰਾਂ ਹਜ਼ਾਰ। ਠੀਕ ਆ।
ਹਾਂਜੀ, ਇਹ ਜਰਸੀ ਭਾਜੀ ਨੂੰ ਡੇਢ ਮਹੀਨਾ ਦਾ ਟੀਕਾ ਲੱਗੀ ਨੂੰ ਗਾੜੀ।
ਤੇ ਆਹ ਜਰਸੀ ਇੱਕ। ਅੱਛਾ, ਦੁੱਧ ਦਿੰਦੀ ਜੇ?
ਹਾਂਜੀ, ਅੱਜ ਹੀ ਆਈ ਜੇ। ਦੁੱਧ ਹੋਊਗਾ ਸਾਢੇ ਪੰਜ ਕਿਲੋ ਤੇ ਪੰਜ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ,
ਕੋਈ ਵੀਰ ਦੋ ਟਾਈਮ ਚੋਲੇ, ਤਿੰਨ ਟਾਈਮ ਸਾਡੇ ਘਰ ਚੋਲੇ।
ਥੱਲਿਓਂ ਬੜੀ ਘੱਟ ਜੇ।
ਇਧਰੋਂ ਖਾ ਲਓ ਹਰਪ੍ਰੀਤ ਭਾਜੀ, ਆਹ ਵੇਖੋ,
ਅੱਛਾ, ਆਹ ਦੇਖ ਸਕਦੇ। ਕਿੰਨਾ ਹੈਗਾ ਪੱਕਾ ਦੁੱਧ?
ਪੱਕਾ ਭਾਜੀ ਪੰਜ ਕਿਲੋ ਚੋ ਕੇ ਦੇਵਾਂਗੇ, ਪੱਕਾ ਜਿਹੜਾ ਚੋ ਕੇ ਦੇ ਹੀ ਦੇਣਾ ਹਰਪ੍ਰੀਤ ਭਾਜੀ।
ਪੱਕਾ ਦੁੱਧ। ਤੋਰੋ ਫਿਰ ਇਹਨੂੰ।
ਹਾਂਜੀ, ਇਹ ਭਾਜੀ ਭੁੱਖੇ ਘਰੋਂ ਛਡਾਈਆਂ ਵਿਚਾਰੀਆਂ, ਗੋਹਾ ਮੈਂ ਲਾਇਆ ਇਹਨਾਂ ਨੱਥਾਂ ਮੈਂ ਕੱਢੀਆਂ ਦੋਵਾਂ ਦੀਆਂ।
ਠੀਕ ਆ।
ਹਾਂਜੀ,
ਬਾਕੀ ਇਹ ਹੈ ਕਿ ਚਲੋ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ, ਜੇ ਪੰਜ ਕਿਲੋ ਦੁੱਧ ਕੋਈ ਵੀਰ ਆਪਣਾ ਚੋ ਕੇ ਲੈ ਜੇ।
ਠੰਡੀ ਧੀਰੀ ਬਹੁਤ ਹਰਪ੍ਰੀਤ ਭਾਜੀ।
ਤੇ ਇਹ ਆ ਕਿ ਦੁੱਧ ਸੰਘਣਾ ਹੋਊਗਾ ਇਹਦਾ।
ਹਾਂਜੀ, ਚਵਾ ਪਸਮਾ ਇੱਕ ਨੰਬਰ ਹੋਊਗਾ ਹਰਪ੍ਰੀਤ ਭਾਜੀ।
ਬੰਦ ਹੋਵੇ ਜੀ। ਤੇ ਕਿੰਨਾ ਇਹਦਾ ਮੁੱਲ?
ਮੁੱਲ ਜਾਇਜ਼ ਹਰਪ੍ਰੀਤ ਭਾਜੀ, ਤੇਰਾਂ ਹਜ਼ਾਰ ਰੁਪਈਆ, ਜਿੰਨਾ ਮਾਨ ਕਰਾਉਣਾ ਕਰਾ ਲਓ,
ਕਿੰਨਾ? ਤੇਰਾਂ ਹਜ਼ਾਰ ਵਿੱਚ ਇੱਕੋ ਗੱਲ ਕਰ ਦਈਏ,
ਜੋ ਕਹਿ ਦੋਗੇ ਵੱਡੇ ਭਾਜੀ ਤੁਹਾਡਾ ਨਹੀਂ ਕਹਿਣਾ ਮੋੜਨਾ।
ਪੂਰੇ ਦਸ ਦੀ ਦੇ ਦਈਏ?
ਹਾਂਜੀ, ਦੇ ਦਾਂਗੇ ਰੁਪਈਆ ਭਾਜੀ, ਕੋਈ ਕਰ ਦਾਂਗੇ ਛੋੜ ਛੱਪਾ ਰੁਪਈਆ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਤੁਹਾਡਾ ਨਹੀਂ ਕਹਿਣਾ ਮੋੜਨਾ।
ਦਸ ਦੀ। ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ?
ਹਾਂਜੀ, ਬਸ ਵੀਰ ਜੀ ਸੂਈਆਂ ਸਵਾਈਆਂ ਵਹਿੜਾਂ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਚੋ ਕੇ ਖੜੇ, ਮੁੜ ਕੇ ਜਿਹੜਾ ਲਾਮਾ ਦੇਣਾ ਉਹ ਨਹੀਂ ਬਣਦਾ, ਸੁੱਖ ਸਾਂਦ ਦਾ ਲਾਮਾ ਦੇਵੇ ਕੋਈ ਵੀਰ ਭਰਾ ਗਾਂ ਦਾ।
ਹਾਂਜੀ। ਸੁੱਖ, ਚਲੋ ਸੁੱਖ ਸਾਂਦ ਦਾ ਫੋਨ ਕਰੇ ਕੋਈ ਤੇ ਬਾਕੀ ਪਹਿਲਾਂ ਹੀ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ, ਕੋਈ ਪਸੰਦ ਹੋਵੇ ਤੇ ਇੱਥੋਂ ਖੜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਹਾਂਜੀ, ਵੀ ਵੀਰ ਭਰਾ ਚੰਗੀਆਂ ਨਿਕਲੀਆਂ ਵਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।